ਅੰਮ੍ਰਿਤਸਰ ਪੁਲੀਸ ਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਦੋ ਘੰਟੇ ਵਿੱਚ ਕੀਤਾ ਕਾਬੂ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਨ੍ਹਾਂ ਦੋਵਾਂ ਨੌਜਵਾਨਾਂ ਵੱਲੋਂ ਇੱਕ ਵਿਅਕਤੀ ਕੋਲੋਂ ਮੋਬਾਈਲ ਫੋਨ ਦੀ ਖੋਹ ਕੀਤੀ ਗਈ ਸੀ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜਾ ਮੋਬਾਈਲ ਦਾ ਚੋਰ ਫੜਿਆ ਹੈ, ਉਹ ਕਿੱਥੋਂ, ਮਤਲਬ ਕਿਸ ਤਰ੍ਹਾਂ, ਮਤਲਬ ਕੀ ਮਾਮਲਾ ਹੈ?
ਇਹ ਚੋਰ ਨਹੀਂ ਹੈ ਜੀ, ਇਹ ਸਨੈਚਰ ਹੈ। ਇੱਕ ਲੜਕਾ ਸੀ ਹਰੀ ਰਾਮ, ਅੱਠ ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ ਤੇ ਇਹ ਦੋ ਲੜਕਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਕੇ ਅਸੀਂ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਂ ਲਵਪ੍ਰੀਤ ਸਿੰਘ ਤੇ ਇੱਕ ਦਾ ਨਾਂ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰਡ ਕਰਕੇ ਤੇ ਤਫਤੀਸ਼ ਕਰਨ ਦੇ।
ਇਹ ਕਿੰਨੇ ਚਿਰ 'ਚ ਟਰੇਸ ਹੋ ਗਿਆ ਜੀ?
ਇਹ ਮਿਨੀਮਮ ਦੋ ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਜੀ ਦੋਨਾਂ ਦੋਸ਼ੀਆਂ ਨੂੰ।
ਅਤੇ ਇਹਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਮੁੰਡੇ 'ਤੇ?
ਉਹ ਤਫਤੀਸ਼ ਚੱਲਣ ਦੀ ਹੈ। ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੇ ਕਾਰਵਾਈ ਹੋਊਗੀ ਨਾਲ।
ਠੀਕ ਹੈ ਜੀ, ਧੰਨਵਾਦ ਜੀ।
Thank you.